ਤਸਵੀਰਾਂ ਲੁਧਿਆਣਾ ਦੇ ਸਿਵਲ ਸਰਜਨ ਦਫ਼ਤਰ ਦੀਆਂ ਹਨ, ਜਿੱਥੇ ਇੱਕ ਪਰਿਵਾਰ ਨੇ ਡਾਕਟਰਾਂ ਤੇ ਲਾਪਰਵਾਹੀ ਦੇ ਦੋਸ਼ ਲਾਏ ਹਨ ਅਤੇ ਜਿਸ ਦੌਰਾਨ ਪਰਿਵਾਰ ਨੇ ਕਿਹਾ ਕਿ ਉਹ ਪਿਛਲੇ ਛੇ ਮਹੀਨਿਆਂ ਤੋਂ ਡਾਕਟਰਾਂ ਦੇ ਤਰਲੇ ਕੱਢ ਰਹੇ ਹਨ ਅਤੇ ਸਿਵਲ ਸਰਜਨ ਦੇ ਵੱਲੋਂ ਲਾਪਰਵਾਹੀ ਵਰਤਣ ਵਾਲੇ ਡਾਕਟਰਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਪਤਨੀ ਦੀ ਦਸੰਬਰ ਮਹੀਨੇ ਦੇ ਵਿੱਚ ਡਿਲੀਵਰੀ ਹੋਈ ਸੀ ਅਤੇ ਬੱਚੇ ਦੀ ਡਿਲੀਵਰੀ ਤੋਂ ਬਾਅਦ ਡਾਕਟਰਾਂ ਨੇ ਉਸ ਦੀ ਪਤਨੀ ਦੀਆਂ ਟਿਊਬਾਂ ਬੰਦ ਕਰ ਦਿੱਤੀਆਂ ਅਤੇ ਇਸ ਸੰਬੰਧੀ ਡਾਕਟਰਾਂ ਦੇ ਵੱਲੋਂ ਉਹਨਾਂ ਦੀ ਕੋਈ ਸਹਿਮਤੀ ਨਹੀਂ ਲਈ ਗਈ, ਜਿਸ ਨੂੰ ਲੈ ਕੇ ਉਹਨਾਂ ਦੇ ਮਨ ਦੇ ਵਿੱਚ ਗੁੱਸਾ ਸੀ, ਜਿਸ ਨੂੰ ਲੈ ਕੇ ਉਹਨਾਂ ਨੇ ਗੁੱਸਾ ਜ਼ਾਹਰ ਕੀਤਾ ਅਤੇ ਡਾਕਟਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਉੱਥੇ ਇਸ ਸੰਬੰਧੀ ਜਦੋਂ ਲੁਧਿਆਣਾ ਦੇ ਸਿਵਲ ਸਰਜਨ ਡਾਕਟਰ ਹਤਿੰਦਰ ਕੌਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਡਾਕਟਰਾਂ ਦਾ ਪੈਨਲ ਬਣਾਇਆ ਗਿਆ ਹੈ ਅਤੇ ਜਿਸ ਦੀ ਰਿਪੋਰਟ ਆਉਣ ਤੋਂ ਬਾਅਦ।
ਸਾਢੇ ਸੱਤ ਵਜੇ ਤੋਂ ਲੈ ਕੇ ਦੋ ਵਜੇ ਤੱਕ ਮਿਲਣ ਦਾ ਟਾਈਮ ਹੈ, ਉਹ ਇਹਨਾਂ ਦਾ ਟਾਈਮ ਸਿਰਫ ਮੀਟਿੰਗਾਂ 'ਚ ਹੀ ਲੰਘਾਇਆ ਜਾਂਦਾ ਵਾ। ਹਜੇ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਰਸ਼ ਪਿਆ ਹੋਇਆ ਇੱਥੇ, ਪਰ ਮੈਡਮ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਕਹਿ ਰਹੇ ਆ ਜੀ ਮੈਡਮ ਹਜੇ ਮੀਟਿੰਗ 'ਚ ਨੇ।
ਭਾਜੀ, ਸ਼ੁਭ ਨਾਮ ਕੀ ਆਪਣਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਕਿੱਥੇ ਬੈਠੇ ਹੋ ਅੱਜ?
ਸਿਵਲ ਸਰਜਨ ਦਫ਼ਤਰ ਦੇ ਮੇਨ ਗੇਟ ਤੇ ਬੈਠੇ ਹੋਏ ਹਾਂ ਅਸੀਂ।
ਕੀ ਵਜ੍ਹਾ ਬੈਠੇ?
ਕੀ ਵਜ੍ਹਾ ਜੀ?
ਵਜ੍ਹਾ ਇਹ ਹੈ, ਮੇਰੀ ਗੁੜੀਆ ਹੋਈ ਸੀ ਅੱਠ ਦਸੰਬਰ ਦੋ ਹਜ਼ਾਰ ਬਾਈ ਨੂੰ, ਠੀਕ ਹੈ ਜੀ। ਇਹਨਾਂ ਨੇ ਨਾਲ ਹੀ ਉਹਨਾਂ ਦਾ ਬਿਨਾਂ ਪੁੱਛੇ ਸਾਡੇ ਤੋਂ ਟਿਊਬਲਾਈਜੇਸ਼ਨ ਆਪਰੇਸ਼ਨ ਕਰ ਦਿੱਤਾ ਗਿਆ ਵਾ, ਠੀਕ ਹੈ ਜੀ।
ਦੋ ਜਾਨੀਆਂ ਨੇ
ਪੰਦਰਾਂ ਪੰਦਰਾਂ ਜਨਵਰੀ ਤੋਂ ਅਸੀਂ ਪੰਦਰਾਂ ਜਨਵਰੀ ਤੋਂ ਅਸੀਂ ਧੱਕੇ ਖਾਂਦੇ ਪਏ ਹਾਂ। ਆਹ ਦੇਖ ਲਓ, ਅੱਜ ਤੀਹ ਜੂਨ ਹੋ ਗਈ ਆ, ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਲਾਰੇ ਲਾਉਂਦੇ ਆ ਜੀ, ਇੱਕ ਡਾਕਟਰ ਆਂਦਾ, ਦੂਜਾ ਛੁੱਟੀ 'ਤੇ ਚਲਾ ਗਿਆ ਵਾ। ਇਹ ਜੇ ਦੂਜਾ ਆਂਦਾ ਜੀ, ਫਿਰ ਕਹਿੰਦੇ ਜੀ ਤੇ ਉਹ ਇੱਕ ਹੋਰ ਡਾਕਟਰ ਛੁੱਟੀ 'ਤੇ ਚਲਾ ਗਿਆ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਈ ਇੱਥੇ।
ਤੁਸੀਂ ਮਿਲਣ ਆਉਂਦੇ ਹੋ, ਕੀ ਕਹਿੰਦੇ ਨੇ?
ਅਸੀਂ ਮਿਲਣ ਆਉਂਦੇ ਹਾਂ, ਉਹ ਸਿਵਲ ਸਰਜਨ ਮੈਡਮ ਮੀਟਿੰਗ 'ਚ ਨੇ ਜੀ। ਕਹਿੰਦੀ ਤਾਂ ਉਹ ਕਹਿੰਦੇ ਜੀ ਪਰਚੀ ਲਿਖ ਕੇ ਦੇ ਦਿਓ। ਅਸੀਂ ਪਰਚੀ ਲਿਖ ਕੇ ਦੇਈਦੀ ਹੈ, ਅਸੀਂ ਪਰਚੀ ਲਿਖ ਕੇ ਦੇਈਦੀ ਹੈ ਅਤੇ ਉਹ ਕਹਿੰਦੇ ਜੀ ਉਹ ਦੂਜੇ ਸਰ ਨੂੰ ਮਿਲਾ ਦਿਓ, ਇਹਨਾਂ ਨੂੰ ਮੈਂ ਨਹੀਂ ਮਿਲਣਾ ਚਾਹੁੰਦੀ। ਅਤੇ
ਸਰ, ਕੀ ਲੱਗਦਾ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ?
ਸਾਨੂੰ ਵੀ ਮੰਨ ਲਓ ਛੇ ਮਹੀਨੇ ਤਾਂ ਹੋ ਹੀ ਗਏ ਆ।
ਕੋਈ ਇਹਦੀ ਸ਼ਿਕਾਇਤ ਕੀਤੀ ਤੁਸੀਂ ਜੀ?
ਹਾਂਜੀ, ਆਹ ਦੇਖੋ ਸ਼ਿਕਾਇਤ ਅਸੀਂ ਰਿਟਰਨ 'ਚ ਕੀਤੀ ਆ, ਸਿੱਧੀ ਸਿਵਲ ਸਰਜਨ ਮੈਡਮ ਨੂੰ ਦਿੱਤੀ ਹੋਈ ਆ ਅਸੀਂ।
ਇਹ ਦੋ ਜਾਨੀਆਂ
ਤੇ ਕੀ ਇਹਦਾ ਜਵਾਬ ਕੀ ਆਇਆ?
ਜਵਾਬ ਹਜੇ ਤੱਕ ਇਹਨਾਂ ਨੇ ਇੱਕ ਮੀਟਿੰਗ ਸਾਡੀ ਡਾਕਟਰ ਨਾਲ ਕਰਾਈ ਆ, ਹਜੇ ਤੱਕ ਕੋਈ ਸਾਨੂੰ ਦੱਸਦੇ ਨਹੀਂ ਪਏ ਹੈਗੇ ਵੀ ਤੁਹਾਡਾ ਹੱਲ ਕੀ ਨਿਕਲਿਆ ਵਾ।
ਕਿਹਦੀ ਗਲਤੀ ਕਿਹਦੀ ਮੰਨਦੇ ਹੋ?
ਗਲਤੀ ਅਸੀਂ ਡਾਕਟਰ ਦੀ ਮੰਨਦੇ ਹਾਂ, ਅਸੀਂ ਡਾਕਟਰ ਕਹਿੰਦੇ ਹਾਂ ਸਸਪੈਂਡ ਕਰੋ। ਅੰਦਰ ਦੋ ਜਾਣੀਆਂ ਨੇ ਰਲ ਕੇ ਆਪਰੇਸ਼ਨ ਕੀਤਾ ਵਾ, ਉਹ ਵੀ ਸਾਡੇ ਤੋਂ।
ਆਹ ਸਾਡੀਆਂ ਫਾਈਲਾਂ ਬਣਾਈਆਂ ਗਈਆਂ ਗਲਤ, ਇਹ ਗਲਤ ਸਾਡੀਆਂ
ਤੇ ਤੁਹਾਡੀ ਸਹਿਮਤੀ ਤੋਂ
ਆਹ ਦੇਖੋ,
ਫਾਈਲਾਂ ਬਣਾਈਆਂ ਗਈਆਂ ਅੰਦਰ।
ਬਗੈਰ ਹੋਇਆ ਆਪਰੇਸ਼ਨ?
ਜਿਹੜਾ ਕਿ ਸਿਵਲ ਸਿਵਲ ਹਸਪਤਾਲ 'ਚੋਂ ਕੋਈ ਵੀ ਫਾਈਲ ਲੈ ਕੇ ਨਹੀਂ ਆ ਸਕਦਾ,
ਇਹ ਪਾੜ ਪਾੜ ਕੇ ਸਾਨੂੰ ਦਿੰਦੀ ਰਹੀ ਆ।
ਇੱਕ ਇਕੱਲੇ ਦੀ ਆਵਾਜ਼ ਸੁਣੋ।
ਸਿਵਲ ਹਸਪੀਟਲ 'ਚ ਕੋਈ ਵੀ ਫਾਈਲ ਲੈ ਕੇ ਨਹੀਂ ਆ ਸਕਦਾ। ਜਿਹੜੀ ਅੰਦਰ ਮੈਡਮ ਹੈਗੀ ਆ, ਉਹਨਾਂ ਨੇ ਸਾਨੂੰ ਆਹ ਦੇਖੋ ਅੰਦਰੋਂ ਪੇਜ ਪਾੜ ਕੇ ਆਹ ਫਾਈਲ ਦਿੱਤੀ ਆ।
ਜੇ ਇਸੇ ਡਾਕਟਰ ਕੋਲ ਤੇਰਾ ਆਪਰੇਸ਼ਨ ਕਰਾਉਣਾ।
ਤਿੰਨ ਫਾਈਲਾਂ।
ਤਿੰਨ ਫਾਈਲਾਂ ਦਿੱਤੀਆਂ ਸੀਗੀਆਂ ਆ, ਜਿਹਦੇ ਵਿੱਚੋਂ ਇੱਕ ਫਾਈਲ ਸਾਡੇ ਕੋਲ ਪਈ ਆ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਵੀ ਹੁਣੇ ਸਾਡਾ ਹੱਲ ਕੀਤਾ ਜਾਵੇ, ਨਹੀਂ ਤਾਂ ਅਸੀਂ ਗੇਟ ਤੋਂ ਨਹੀਂ ਉੱਠਣਾ।
ਮੇਰਾ ਨਾਮ ਪਰਮਜੀਤ ਹੈ ਜੀ।
ਪਰਮਜੀਤ ਜੀ, ਕੀ ਮਾਮਲਾ ਕੀ ਹੋਇਆ, ਸਿਵਲ ਸਰਜਨ ਦਫ਼ਤਰ ਆਏ ਹੋ?
ਮੈਮ, ਮੇਰਾ ਅੱਠ ਦਸੰਬਰ ਨੂੰ ਸਜੇਰੀਅਨ ਆਪਰੇਸ਼ਨ ਹੋਇਆ, ਬਿਨਾਂ ਦੱਸੇ ਕਿ ਮੇਰੀ ਟਿਊਬਲਾਈਜੇਸ਼ਨ ਹੋਈ ਹੋਈ ਹੈ।
ਜੀ
ਠੀਕ ਹੈ ਜੀ। ਉਹਦੇ ਅੰਦਰ ਹੈਗੀ ਇੱਕ ਕਮਲੇਸ਼ ਲੇਬਰ ਰੂਮ ਦੀ, ਉਹਨੇ ਤੇ ਡਾਕਟਰ ਦੀ ਮਿਲੀ ਭੁਗਤ ਨਾਲ ਸਾਰਾ ਕੰਮ ਹੋਇਆ।
ਜੀ
ਮੇਰਾ ਟੇਬਲ ਤੇ ਲੇਟੀ ਹੋਈ ਦੇ ਇਹਨਾਂ ਨੇ ਜਾਲੀ ਸਾਈਨ ਕਰਵਾਏ ਹੋਏ ਡਾਕਟਰਾਂ ਨੇ।
ਜੀ।
ਤੇ ਮੇਰੇ ਕੋਲੋਂ ਸਾਈਨ ਲਿੱਤੇ ਗਏ ਸੀ ਜਿਹੜੇ।
ਤੇ ਹੁਣ ਹੁਣ ਕੀ ਮੰਗ ਕੀ ਕਰਦੇ ਹੋ?
ਹੁਣ ਮੰਗ ਸਰ ਅਸੀਂ ਇਹੀ ਕਰਦੇ ਆ ਕਿ ਸਾਡਾ ਨੂੰ ਇਨਸਾਫ ਮਿਲੇ ਤੇ ਡਾਕਟਰ ਸਸਪੈਂਡ ਕੀਤੀ ਜਾਵੇ। ਸਾਡੀ ਪਰ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ।
ਤੁਸੀਂ ਆਉਂਦੇ ਹੋ, ਮਿਲਦੇ ਨਹੀਂ ਮੈਡਮ?
ਨਹੀਂ ਮਿਲਦੇ ਸਰ, ਮਿਲਦੇ ਆ, ਦਸ ਮਿੰਟ ਜੇ ਅਸੀਂ ਪਰਚੀ ਲਿਖ ਕੇ ਦਿੰਨੇ, ਕਹਿੰਦੇ ਨਾਲ ਵਾਲੇ ਸਰ ਨੂੰ ਮਿਲ ਲਓ। ਉਹ ਸਾਨੂੰ ਬਿਲਕੁਲ ਬੋਲਣ ਦੀ ਤਮੀਜ਼ ਹੀ ਨਹੀਂ ਹੈਗੀ ਕਿ ਲੇਡੀਜ਼ ਦੇ ਨਾਲ ਕਿਵੇਂ ਗੱਲ ਕਰਨੀ ਹੈ। ਠੀਕ ਹੈ।
ਇੱਕ ਟਾਈਮਿੰਗ ਜਿਹੜੀ ਸਾਢੇ ਸੱਤ ਤੋਂ ਦੋ ਆ, ਉਹਦੇ ਵਿੱਚ ਹੀ ਆਉਂਦੇ ਹੋ ਜਾਂ ਬਾਅਦ 'ਚ?
ਉਹਦੇ ਵਿੱਚ ਹੀ ਇਹਨੇ ਸਰ, ਕਦੀ ਅਸੀਂ ਦਸ ਵਜੇ ਤੋਂ ਆ ਕੇ ਦੋ ਵਜੇ ਤੱਕ ਤੇ ਇੱਕ ਦਿਨ ਉਸ ਤਰ੍ਹਾਂ ਹੀ ਬੈਠੇ ਚੱਲ। ਦੇਖੋ ਜੀ, ਮੈਂ ਛੋਟੇ ਛੋਟੇ ਬੱਚੇ ਲੈ ਕੇ ਆ ਰਹੀ ਹਾਂ। ਪੂਰਾ ਮੈਂ ਸਿਆਲ ਵੀ ਧੱਕੇ ਖਾਦੇ, ਹੁਣ ਪੂਰੀਆਂ ਗਰਮੀਆਂ ਵੀ ਨਿਕਲ ਚੱਲੀਆਂ ਮੇਰੀਆਂ। ਮੈਨੂੰ ਇਨਸਾਫ ਚਾਹੀਦਾ ਹੈ।
ਜਦੋਂ ਗੁੜੀਆ ਹੋ ਗਈ, ਉਹ ਉਸ ਤੋਂ ਬਾਅਦ।
ਕਹਿਣਾ ਚਾਹੋਗੇ ਜਿਹੜੇ ਅੱਜ?
ਅ, ਜਿਹੜਾ ਪਰਿਵਾਰ ਅੱਜ ਅ, ਤੁਸੀਂ ਕਹਿ ਰਹੇ ਹੋ ਕਿ ਬਾਹਰ ਅ, ਜੋ ਵੀ ਤੁਸੀਂ ਧਰਨਾ ਦਾ ਕਹਿ ਰਹੇ ਹੋ, ਉਹਨਾਂ ਦੀ ਇੱਕ ਸ਼ਿਕਾਇਤ ਸੀ ਕਿ ਉਹ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਦਾ ਆਪਰੇਸ਼ਨ ਹੋਇਆ ਸੀ, ਸਿਜ਼ੇਰੀਅਨ ਹੋਇਆ ਸੀ। ਉਹਦੇ ਵਿੱਚ ਉਹਨਾਂ ਦਾ ਕਿਉਂਕਿ ਸੈਕਿੰਡ ਸਿਜ਼ੇਰੀਅਨ ਸੀ ਔਰ ਬੱਚੇਦਾਨੀ ਦੀ ਜਿਹੜੀ ਵਾਲ ਹੈ ਉਹ ਬਹੁਤ ਜ਼ਿਆਦਾ ਕਮਜ਼ੋਰ ਸੀਗੀ, ਜਿਸ ਨਾਲ ਕਿ ਬੱਚੇ ਜਾਨ ਬੱਚੇਦਾਨੀ ਜਿਹੜੀ ਫਟਣ ਦਾ ਡਰ ਸੀ। ਡਾਕਟਰ ਸਾਹਿਬ ਨੇ ਉਹਨਾਂ ਦਾ ਸਿਜ਼ੇਰੀਅਨ ਕੀਤਾ ਔਰ ਉਹਨਾਂ ਤੋਂ ਪੁੱਛ ਕੇ, ਉਹਨਾਂ ਦੀ ਕੰਸੈਂਟ ਲੈ ਕੇ, ਸਾਈਨ ਕਰਵਾ ਕੇ ਉਹਨਾਂ ਦੀ ਜਿਹੜੀ ਆਪਰੇਸ਼ਨ ਹੈ ਅ, ਉਹ ਨਾਲ ਟਿਊਬੈਕਟਮੀ ਕੀਤੀ। ਪਰ ਉਹਨਾਂ ਦੀ ਇਹ ਸ਼ਿਕਾਇਤ ਸੀ ਕਿ ਸਾਨੂੰ ਇਸ ਸੰਬੰਧੀ ਦੱਸਿਆ ਨਹੀਂ ਗਿਆ। ਪਹਿਲਾਂ ਉਹਨਾਂ ਨੇ ਸਾਡੇ ਕੋਲ ਜਦੋਂ ਉਹ ਦੂਸਰੇ ਮਹੀਨੇ ਆਏ ਹਨ ਇਹ ਸ਼ਿਕਾਇਤ ਲੈ ਕੇ, ਤਾਂ ਉਹਨਾਂ ਨੂੰ ਅਸੀਂ ਸਿਵਲ ਹਸਪੀਟਲ ਭੇਜਿਆ ਕਿਉਂਕਿ ਇਹਨਾਂ ਦਾ ਆਪਰੇਸ਼ਨ ਸਿਵਲ ਹਸਪੀਟਲ ਹੋਇਆ ਸੀ। ਉਸ ਤੋਂ ਬਾਅਦ ਉਹ ਸਿਵਲ ਹਸਪੀਟਲ ਦੇ ਵਿੱਚ ਉਹ ਸੈਟਿਸਫਾਈਡ ਨਹੀਂ ਸਨ, ਇਸ ਕਰਕੇ ਸਿਵਲ ਸਰਜਨ ਦਫ਼ਤਰ ਵੇਲ ਲਈ ਉਹਨਾਂ ਨੇ ਜਦੋਂ ਸਾਡੇ ਕੋਲ ਪਹਿਲੀ ਵਾਰੀ ਉਹ ਇੱਕੀ ਫਰਵਰੀ ਦੋ ਹਜ਼ਾਰ ਤੇਈ ਨੂੰ ਆਏ ਹਨ। ਇੱਕੀ ਫਰਵਰੀ ਦੋ ਹਜ਼ਾਰ ਤੇਈ ਨੂੰ ਉਹਨਾਂ ਦੀ ਜਿਹੜੀ ਕੰਪਲੇਂਟ ਹੈ ਅਸੀਂ ਦਰਜ ਕਰਕੇ ਇੱਕ ਬੋਰਡ ਆਫ ਡਾਕਟਰਸ ਬਣਾਇਆ, ਜਿਹਦੇ ਵਿੱਚ ਅਸੀਂ ਐਕਸਪਰਟ ਡਾਕਟਰਸ ਪਾਏ, ਜਿਹਦੇ 'ਚ ਗਾਇਨੋਕੋਲੋਜਿਸਟ ਸਨ, ਸਰਜਨ ਸਨ ਔਰ ਨਾਲ ਨਾਲ ਸਾਡੇ ਇੱਕ ਐਸ ਐਮ ਓ ਸਨ। ਇਹ ਤਿੰਨ ਡਾਕਟਰਾਂ ਦਾ ਜਿਹੜਾ ਬੋਰਡ ਹੈ, ਉਹਨੇ ਤਿੰਨ ਤਰੀਕਾਂ ਨੂੰ, ਚੌਵੀ ਤਿੰਨ ਨੂੰ, ਉਸ ਤੋਂ ਬਾਅਦ ਪੰਜ ਚਾਰ ਦੋ ਹਜ਼ਾਰ ਤੇਈ ਨੂੰ, ਇਹ ਸਾਰੀਆਂ ਜਿਹੜੀਆਂ ਬੋਰਡ ਦੀਆਂ ਸਿਟਿੰਗਸ ਹੋਈਆਂ ਹਨ, ਉਸ ਦੇ ਵਿੱਚ ਬੋਰਡ ਨੇ ਸਟੇਟਮੈਂਟ ਲਿੱਤੀ ਹੈ। ਫਿਰ ਜਿਹੜੀਆਂ ਦੇ ਕੋਈ ਉੱਥੇ ਵਰਕਰ ਸੀ ਪਰਮਜੀਤ ਕੌਰ, ਜਿਨ੍ਹਾਂ ਦੀ ਖਿਲਾਫ ਇਹਨਾਂ ਨੇ ਸ਼ਿਕਾਇਤ ਕੀਤੀ ਸੀ, ਉਸ ਨੂੰ ਬੁਲਾਇਆ ਗਿਆ, ਉਸ ਤੋਂ ਸਟੇਟਮੈਂਟ ਲਿੱਤੀ ਗਈ, ਉਸ ਦੀ ਸਟੇਟਮੈਂਟ ਵੈਰੀਫਾਈ ਕੀਤੀ ਗਈ। ਉਸ ਤੋਂ ਬਾਅਦ ਜਿਹੜੇ ਡਾਕਟਰ ਸਾਹਿਬਾਨ ਸਨ ਜਿਨ੍ਹਾਂ ਦੇ ਖਿਲਾਫ ਇਹਨਾਂ ਨੇ ਸ਼ਿਕਾਇਤ ਕੀਤੀ ਸੀ, ਅਗਲੀ ਡੇਟ ਤੇ ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਦੀ ਸਟੇਟਮੈਂਟ ਲੈ ਕੇ ਬੋਰਡ ਆਫ ਡਾਕਟਰਸ ਵੱਲੋਂ ਵੈਰੀਫਾਈ ਕੀਤੀ ਗਈ। ਇਹਨਾਂ ਨੇ ਵੀ ਉਹਨਾਂ ਨੂੰ ਕੁਝ ਪ੍ਰਸ਼ਨ ਪੁੱਛੇ ਔਰ ਉਹਨਾਂ ਨੇ ਵੀ ਇਹਨਾਂ ਨੂੰ ਕੁਝ ਪ੍ਰਸ਼ਨ ਪੁੱਛੇ। ਉਸ ਤੋਂ ਅਗਲੀ ਡੇਟ ਜਿਹੜੀ ਸੀਗੀ, ਉਸ ਦਿਨ ਅਸੀਂ ਸਾਰਾ ਮੈਡੀਕਲ ਰਿਕਾਰਡ ਮੰਗਵਾਇਆ। ਉਸ ਤੋਂ ਬਾਅਦ ਜਿਹੜੀ ਬੋਰਡ ਆਫ ਡਾਕਟਰਸ ਹਨ, ਉਹਨਾਂ ਨੇ ਬੈਠ ਕੇ ਉਹ ਮੈਡੀਕਲ ਰਿਕਾਰਡ ਵਾਚਿਆ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਰਿਪੋਰਟ ਤਿਆਰ ਕੀਤੀ। ਰਿਪੋਰਟ ਤਿਆਰ ਕਰਨ ਤੋਂ ਬਾਅਦ ਜਿਹੜੇ ਡਾਕਟਰ ਸਾਹਿਬ ਸੀ, ਡਾਕਟਰ ਖੰਨੇ ਤੋਂ ਗਾਇਨੋਕੋਲੋਜਿਸਟ ਸਨ, ਉਹ ਪੰਦਰਾਂ ਦਿਨ ਦੀ ਛੁੱਟੀ ਤੇ ਸਨ।
ਜਦੋਂ ਉਹ ਛੁੱਟੀ ਤੇ ਵਾਪਸ ਆਏ ਹਨ, ਰਿਪੋਰਟ ਫਾਈਨਲ ਕਰਕੇ ਹੁਣ ਇਹਨਾਂ ਨੂੰ ਅੱਜ ਆਸ਼ਵਾਸਨ ਦਵਾ ਦਿੱਤਾ ਗਿਆ ਹੈ ਕਿ ਇਹ ਜਿਹੜੀ ਰਿਪੋਰਟ ਹੈ, ਇਹ ਸੋਮਵਾਰ ਨੂੰ ਇਹਨਾਂ ਨੂੰ ਦੇ ਦਿੱਤੀ ਜਾਏਗੀ। ਸੋ ਇਹ ਗੱਲ ਉਹਨਾਂ ਦੀ ਕਹਿਣਾ ਹੀ ਬਿਲਕੁਲ ਗਲਤ ਹੈ ਕਿ ਛੇ ਮਹੀਨੇ ਅਸੀਂ ਉਰੇ ਆਂਦੇ ਨੂੰ ਹੋ ਗਏ। ਕੋਈ ਵੀ ਜਿਹੜੀ ਮੈਡੀਕਲ ਨੈਗਲੀਜੈਂਸ ਸੰਬੰਧੀ ਇਨਕੁਆਇਰੀ ਹੁੰਦੀ ਹੈ, ਉਹਦੇ ਵਿੱਚ ਜਿਹੜੇ ਬੋਰਡ ਆਫ ਡਾਕਟਰਸ ਹਨ, ਉਹਨਾਂ ਨੇ ਸਾਰਾ ਰਿਕਾਰਡ ਵਾਚਣਾ ਹੁੰਦਾ, ਸਟੇਟਮੈਂਟਸ ਵਾਚਣੀਆਂ ਹੁੰਦੀਆਂ ਹਨ ਔਰ ਸਾਡੇ ਕੋਲ ਕਿਉਂਕਿ ਸਪੈਸ਼ਲਿਸਟ ਡਾਕਟਰ ਲਿਮਿਟਿਡ ਹਨ, ਤਾਂ ਉਹ ਪਹਿਲਾਂ ਆਪਣਾ ਸਿਵਲ ਹਸਪੀਟਲ ਜਾਂ ਖੰਨੇ ਤੋਂ ਕੰਮ ਖਤਮ ਕਰਕੇ ਉਸ ਤੋਂ ਬਾਅਦ ਇਨਕੁਆਇਰੀ ਕਰਨ ਆਉਂਦੇ ਹਨ। ਜਿੰਨੀ ਵਾਰੀ ਵੀ ਇਹ ਆਏ ਹਨ, ਇਹਨਾਂ ਨੂੰ ਇਹਨਾਂ ਦੀਆਂ ਸਟੇਟਮੈਂਟਸ ਲਿੱਤੀਆਂ ਗਈਆਂ। ਇਹਨਾਂ ਨੇ ਰਿਕਾਰਡ ਵੀ ਪਹਿਲਾਂ ਦੂਸਰੀ ਵਾਰੀ ਇੱਕ ਸਲਿੱਪ ਹੋਰ ਪ੍ਰੋਡਿਊਸ ਕੀਤੀ ਹੈ, ਜਿਹਦੇ ਉੱਤੇ ਲਿਖਿਆ ਹੋਇਆ ਸੀ ਕਿ ਟਿਊਬੈਕਟਮੀ ਹੋਈ ਹੈ। ਪਿਛਲੀ ਵਾਰ ਮੈਂ ਵੀ ਮਿਲੀ ਹਾਂ ਇਹਨਾਂ ਨੂੰ, ਇੱਥੇ ਬੈਠ ਕੇ ਇਹਨਾਂ ਨੇ ਸਾਰੀ ਗੱਲ ਮੈਨੂੰ ਵੀ ਸੁਣਾਈ ਹੈ ਅਤੇ ਉਸ ਤੋਂ ਬਾਅਦ ਇਹਨਾਂ ਦੀ ਰਿਪੋਰਟ ਜਿਹੜੀ ਹੈ ਫਾਈਨਲ ਕੀਤੀ ਗਈ ਹੈ। ਸੋ ਇਹ ਉਹਨਾਂ ਦਾ ਕਹਿਣਾ ਕਿ ਅਸੀਂ ਆਂਦੇ ਹਾਂ ਤੇ ਸਾਡੀ ਸੁਣਵਾਈ ਨਹੀਂ ਹੁੰਦੀ, ਇਹ ਬਿਲਕੁਲ ਗਲਤ ਹੈ।
ਮੈਮ, ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਨੂੰ ਇਸ ਵਾਰ?
ਉਹਨਾਂ ਦੀ ਰਿਪੋਰਟ ਜਿਹੜੀ ਹੈ, ਅੱਜ ਜਿਹੜੇ ਗਾਇਨੋਕੋਲੋਜਿਸਟ ਡਾਕਟਰ ਹਨ ਖੰਨੇ ਤੋਂ ਪਹਿਲਾਂ, ਕਿਉਂਕਿ ਹੋਰ ਅੱਜ ਕੋਈ ਵੀ ਗਾਇਨੋਕੋਲੋਜਿਸਟ ਉੱਥੇ ਨਹੀਂ ਹੈ, ਉਹ ਆਪਣੇ ਸਾਰੇ ਮਰੀਜ਼ਾਂ ਨੂੰ ਦੇਖ ਕੇ, ਉਸ ਤੋਂ ਬਾਅਦ ਡਿਲੀਵਰੀ ਸਿਜ਼ੇਰੀਅਨ ਕਰਕੇ ਉਸ ਤੋਂ ਬਾਅਦ ਆਣਗੇ ਔਰ ਰਿਪੋਰਟ ਫਾਈਨਲ ਕਰਕੇ ਇਹਨਾਂ ਨੂੰ ਸੋਮਵਾਰ ਨੂੰ ਰਿਪੋਰਟ ਜਿਹੜੀ ਹੈ ਉਹ ਦੇ ਦਿੱਤੀ ਜਾਏਗੀ। ਮੇਰੀ ਉਹਨਾਂ ਨਾਲ ਗੱਲ ਹੋਈ।
SMZ news ਦੇ ਲਈ ਲੁਧਿਆਣਾ ਤੋਂ ਬੱਲੂ ਦੀ ਰਿਪੋਰਟ।